ਨੇ ਕਿਹਾ ਤੂੰ ਮੇਰੇ ਕੋਲ ਆ ਤੂੰ ਮੇਰੇ ਉਹਨੇ ਮੇਰੇ ਲਈ ਇੱਕ ਲਿਸਟ ਨਹੀਂ ਤਿਆਰ ਕੀਤੀ ਕਿ ਲਿਸਟ ਦੇ ਵਿੱਚ ਆ ਸ਼ਰਤਾ ਤੇ ਇਹ ਸ਼ਰਤਾ ਤੂੰ ਪਹਿਲਾਂ ਮੇਰੇ ਕੋਲ ਆ ਜਾ ਲੈ ਲੈ ਪੂਰੀਆਂ ਕਰ ਦੇ ਤੇ ਫਿਰ ਮੈਂ ਤੈਨੂੰ ਕਬੂਲ ਕਰੂੰਗਾ ਉਹ ਕਹਿੰਦਾ ਮੇਰੀ ਧੀ ਮੇਰੇ ਪੁੱਤਰ ਤੁਝੇ ਹੋ ਜਾਵੀਂ ਮੈਂ ਤੁਹਾਨੂੰ ਵੀਰਵਾਰ ਵੀ ਇਹ ਗੱਲ ਬੋਲੀ ਸੀ ਆਪਣੇ ਆਪ ਨੂੰ ਸਿੱਧ ਕਰਨ ਵਿੱਚ ਨਾ ਲੱਗੇ ਰੋ ਕਿਉਂਕਿ ਤੇ ਨਾ ਹੀ ਕੋਈ ਸਿੱਧ ਬਣ ਸਕਦਾ ਕੇਵਲ ਇੱਕ ਸਿੱਧ ਜਿਹਦਾ ਨਾਮ ਯੇਸ਼ੂ ਏ ਹallelujah ਹallelujah ਜੇ ਮੈਂ ਤੇ ਤੁਸੀਂ ਆਪ ਹੀ ਸਿੱਧ ਬਣ ਸਕਦੇ ਤੇ ਕੁਰਬਾਨੀ ਦੇਣ ਦਾ ਕੋਈ ਫਾਇਦਾ ਨਹੀਂ ਸੀ ਉਹ ਉੱਧੇ ਸਵਰਗ ਦੇ ਉੱਤੋਂ ਇੱਕ ਕਿਦਾਂ ਹੁਕਮ ਦੇ ਦਿੰਦੇ ਪਰਮੇਸ਼ਾ ਯਹਵਾ ਪਰਮੇਸ਼ਾ ਸਾਬ ਕੋ ਜੋ ਹੁੰਦਾ ਪਰ ਨਹੀਂ ਪ੍ਰਭੂ ਆਏ ਔਰ ਮੈਨੂੰ ਤੇ ਤੁਹਾਨੂੰ ਸਿੱਧ ਕਰਨ ਦੇ ਲਈ ਆਪ ਦੋਸ਼ੀ ਹੋ ਗਿਆ ਮੈਨੂੰ ਤੇ ਤੁਹਾਨੂੰ ਬਣਾਉਣ ਦੇ ਲਈ ਉਹ ਆਪ ਉਹਨੇ ਸਾਨੂੰ ਕਬੂਲ ਕੀਤਾ ਮੈਂ ਜਿੱਦਾਂ ਦੀ ਵੀ ਉਹਨੇ ਮੈਨੂੰ ਕਿਹਾ ਮੇਰੀ ਧੀ ਮੇਰੇ ਪੁੱਤਰ ਮੇਰੇ ਤੋਂ ਤਾਂ ਪਹਿਲਾਂ ਹੀ ਪ੍ਰਭੂ ਦੀ ਕੁਰਬਾਨੀ ਹੋ ਗਈ ਸੀ ਮੈਂ ਉਹ ਜੋ ਪੁੱਛਦੀ ਕਿ ਮੈਂ ਜਿਹੜਾ ਪ੍ਰਭੂ ਮੇਰੇ ਲਈ ਆਪਣਾ ਪਵਿੱਤਰ ਰੂਪ ਭਾਵੇ ਪਰ ਮੇਰੇ ਤੋਂ ਪਹਿਲਾਂ ਹੀ ਕੁਰਬਾਨੀ ਹੋ ਚੁੱਕੀ ਸੀਗੀ ਤੇ ਫਿਰ ਜਦੋਂ ਮੈਂ ਆਈ ਮੈਂ ਉਹਨੂੰ ਚਾੜਿਆ ਨਹੀਂ ਮੈਂ ਉਹਦੇ ਲਈ ਕੁਝ ਖਾਸ ਮਿਹਨਤ ਨਹੀਂ ਕੀਤੀ ਪਰ ਪਰਮੇਸ਼ਰ ਜੀ ਨੇ ਮੈਨੂੰ ਕਿਹਾ ਤੂੰ ਜਿੱਦਾਂ ਦਾ ਵੀ ਆ ਤੂੰ ਮੇਰੇ ਕੋਲ ਆ ਜਾ ਤੇ ਉਹਨੇ ਮੈਨੂੰ ਕਬੂਲ ਕਰ ਲਿਆ ਕੀ ਛੋਟੀ ਜੀ ਗੱਲ ਹੈ ਜੋ ਕੋਈ ਤੁਹਾਨੂੰ ਕਬੂਲ ਕਰਦਾ ਹੈ ਤੁਹਾਨੂੰ ਕਿੰਨੀ ਖੁਸ਼ੀ ਹੁੰਦੀ ਹੈ ਉਹ ਕਹਦਾ ਅੱਜ ਤੋਂ ਬਾਅਦ ਤੂੰ ਮੈਂ ਤੈਨੂੰ ਤੂੰ ਅੱਜ ਤੋਂ ਬਾਅਦ ਮੇਰਾ ਫੈਮਲੀ ਮੈਂਬਰ ਆ ਜਦੋਂ ਜਿੱਥੇ ਤੁਹਾਨੂੰ ਆਸ ਨਹੀਂ ਹੁੰਦੀ ਕਿ ਇਹ ਕੰਮ ਵੀ ਹੋ ਸਕਦਾ ਹੈ ਇਹ ਓਵੇਂ ਜਿਵੇਂ ਮੋਦੀ ਕਹਦੇ ਅੱਜ ਤੋਂ ਬਾਅਦ ਮਾਈਕਲ ਹੁਣ ਤੂੰ ਅੱਜ ਤੋਂ ਬਾਅਦ ਮੈਂ ਮੈਂ ਤੈਨੂੰ ਕਬੂਲ ਕਰ ਲਿਆ ਤੂੰ ਮੇਰਾ ਸਿਸਟਰ ਤੂੰ ਮੇਰੇ ਨਾਲ ਨਾਲ ਰਹੂਗਾ ਇੱਕ ਵਾਰੀ ਤਾਂ ਬੜੀ ਖੁਸ਼ੀ ਹੋਏਗੀ ਐਡਾ ਵੱਡਾ ਬੰਦਾ ਉਹਨੇ ਮੈਨੂੰ ਆਪਦੇ ਨਾਲ ਆਪਣੀ ਰਾਈਟ ਸਾਈਡ ਬਣਾ ਲਿਆ ਵਾ ਆਪਣਾ ਆਪਣਾ ਆਪਣੀ ਮੈਨੂੰ ਸੱਚੀ ਬਾਪ ਬਣਾ ਲਿਆ ਵਾ ਹਨਾ ਕਿੰਨਾ ਜ਼ਿਆਦਾ ਉਹਨੂੰ ਖੁਸ਼ ਹੋਏ ਪਰ ਇੱਥੇ ਯਿਸੂ ਮਸੀਹ ਨੇ ਤਾਂ ਉਹਨੂੰ ਕਬੂਲ ਕਰ ਲਿਆ ਏ ਉਹ ਪਰਮੇਸ਼ਰ ਜਿਹੜਾ ਰਾਜਿਆਂ ਦਾ ਰਾਜਾ ਤੇ ਪ੍ਰਭੂਆਂ ਦਾ ਪ੍ਰਭੂ ਫਿਰ ਤੁਸੀਂ ਕਿਉਂ ਆਕੇ ਕਹਿੰਦੇ ਮੈਨੂੰ ਲੱਗਦਾ ਮੇਰਾ ਪ੍ਰਭੂ ਮੈਨੂੰ ਪਿਆਰ ਨਹੀਂ ਕਰਦਾ ਮੈਨੂੰ ਲੱਗਦਾ ਮੇਰੇ ਪ੍ਰਭੂ ਮੇਰੀ ਆਵਾਜ਼ ਨੂੰ ਨਹੀਂ ਸੁਣਦਾ ਉਹਨੇ ਆਪਣਾ ਆਪ ਦੇ ਦਿੱਤਾ ਆਪਣਾ ਤੜਵਾ ਲਿਆ ਤਾਂ ਕਿ ਉਹ ਸਾਨੂੰ ਕਬੂਲ ਕਰ ਸਕੇ ਤੇ ਕੋਲੇ ਇੱਕ ਦੂਸਰੀ ਅਥਾਰਟੀ ਆ ਜਾਵੇ ਉਹ ਪਤਾ ਕਿਹੜੀ ਹੈ ਉਹ ਕਿਹਾ ਪਰ ਜਿੰਨਿਆਂ ਨੇ ਉਸਤੇ ਨੇਚਾ ਕੀਤੀ ਵਿਸ਼ਵਾਸ ਕੀਤਾ ਉਹਨਾਂ ਨੂੰ ਪ੍ਰਭੂ ਨੇ ਕਬੂਲ ਕੀਤਾ